गुरदासपुर के गांव लखोवाल में खेतों में मिला 18 साल युवक का शव, परिवार वालों ने जताया हत्या का शक, पुलिस कर रही मामले की जांच। गुरदासपुर के गांव लखोवाल में उस समय दहशत फैल गई जब गांव के खेतों में एक 18 साल युवक की लाश को देखा गया तो आसपास के लोगों ने पुलिस को सूचित किया। मौके पर पहुंचे पुलिस अधिकारियों ने मृतक शव को अपने कब्जे में लेकर जांच शुरू कर दी। मृतक की पहचान राणा मसीह उर्फ धोनी पुत्र वारस मसीह वासी गांव लखोवाल के रूप में हुई है। परिवार मेंबरों ने हत्या का शक जाहिर किया है।
ਮੇਰਾ ਪਿੰਡ ਲੱਖੋਵਾਲ, ਨਾਮ ਮੇਰੇ ਵਾਰਸ ਮਸੀਹ। ਗੱਲਬਾਤ ਫੂਕੋ ਚੱਕ ਮੇਲੇ 'ਚ ਲੜਾਈ ਹੋਈ ਸੀ, ਉਦੋਂ ਵੀ ਇਹਦਾ ਸਿਰ ਸੁਰ ਪਾੜਿਆ ਸੀਗਾ। ਅਸੀਂ ਕੁਛ ਨਹੀਂ ਕੀਤਾ, ਹਸਪਤਾਲ ਦਾਖਲ ਕਰਾ ਆ ਗਿਆ। ਆ ਕੱਲ 11 ਵਜੇ ਘਰੋਂ ਗਿਆ ਵਾ। ਹਾਂਜੀ।
ਕੀ ਨਾਮ ਹੈ?
ਇਹਦਾ ਨਾਂ ਅਸਲ ਨਾਂ ਰਾਣਾ ਵਾ, ਉਹਦਾ ਬਹੁਤੇ ਧੋਨੀ ਕਹਿੰਦੇ ਆ। ਆਏ ਓਏ।
ਕੀ ਗੱਲਬਾਤ ਹੋਈ ਸਰ?
ਇਹ ਗੱਲਬਾਤ ਕਾਹਦੀ ਹੋਣੀ ਆ, ਪਿੰਡ ਸੁਣਾ ਗਿਆ ਵਾ ਤੇ ਅਸੀਂ ਆਏ ਆ। ਹਾਏ ਓਏ।
ਕਿੱਦਣ ਗਿਆ ਸੀ ਤੇ
ਕੱਲ 11 ਵਜੇ ਗਿਆ ਵਾ ਘਰੋਂ, ਕਹਿੰਦਾ ਮੈਂ ਦਾੜ੍ਹੀ ਕਰਾਵਾਂ। ਹਾਏ ਓਏ।
ਤੇ ਉਸ ਤੋਂ ਬਾਅਦ ਨਹੀਂ ਪਹੁੰਚਿਆ ਘਰ?
ਨਹੀਂ ਪਹੁੰਚਾ, ਫੋਨ ਵੀ ਬੰਦ ਆਉਂਦਾ ਰਿਹਾ ਵਾ। ਹਾਏ।
ਤੁਹਾਨੂੰ ਕਿਸੇ ਤੇ ਕੋਈ ਲੱਗਦਾ ਸ਼ੱਕ ਵੀ ਇੱਥੇ?
ਸ਼ੱਕ ਕਾਤੇ ਹੀ, ਉਹ ਲੜਿਆ ਦਾ ਸੀ, ਹੋਰ ਕਾਹਦਾ ਸ਼ੱਕ ਆ?
ਕੀ ਚਾਹੁੰਦੇ ਪੁਲਿਸ ਦੇ?
ਪੁਲਿਸ ਨਾ ਆਪਣੀ ਕਾਰਵਾਈ ਹੁਣ ਕਰਨ ਸਾਰੀ। ਹਾਂਜੀ।
ਇਹ ਜੀ ਅੱਜ ਸਾਨੂੰ ਇਤਲਾਹ ਮਿਲੀ ਸੀ ਵੀ ਇੱਕ ਨਾ ਡੈੱਡ ਬੋਡੀ ਪਈ ਆ ਤੇ ਅਸੀਂ ਮੌਕੇ ਤੇ ਆਏ ਆ। ਇਹਦੀ ਸ਼ਨਾਖਤ ਹੋਈ ਆ ਰਾਣਾ ਪੁੱਤਰ ਵਾਰਸ ਮਸੀਹ, ਪਿੰਡ ਲੱਖੋਵਾਲ। ਤੇ ਅਸੀਂ ਹੁਣ ਬੋਡੀ ਨੂੰ ਲੈ ਚੱਲੇ ਆ ਹਸਪੀਟਲ, ਉਥੋਂ ਪੋਸਟਮਾਰਟਮ ਕਰਾ ਕੇ ਫਿਰ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਕਾਰਵਾਈ ਕੀਤੀ ਜਾਊ।